ਪ੍ਰਸਾਦਿ। ਰਾਗੁ Gauree Vaar Kabeer Jeeu Key ਸੱਤ। ਵਾਰ ਵਾਰ ਹਰਿ ਕੇ ਗੁਣ ਗਾਵਉ, ਗੁਰ ਗਮ ਭੇਦ ਸੁ ਹਰਿ ਕਾ ਪਾਵਉ। ਰਹਾਉ।
ਇੱਕ ਥਿੱਤਾਂ ਤਾਂ ਹੋ ਗਈਆਂ, ਥਿੱਤਾਂ ਗੌੜੀ ਰਾਗ ਦੀਆਂ ਥਿੱਤਾਂ ਹੋ ਗਈਆਂ ਕੱਲ। ਹੁਣ ਹੋ ਗਏ ਵਾਰ, ਵਾਰ ਸੱਤ ਨੇ, ਦਿਨਾਂ ਦੇ ਨੌ ਨੇ। ਵਾਰ ਦੇ ਦੋ ਅਰਥ ਹੋ ਜਾਂਦੇ ਨੇ। ਵਾਰ ਵਾਰ ਦਾ ਮਤਲਬ ਹਰ ਰੋਜ਼ ਹੈ ਇੱਥੇ। ਵਾਰ ਵਾਰ ਦਾ ਮਤਲਬ ਰੈਪੀਟੇਸ਼ਨ 'ਚ ਵੀ ਆ ਜਾਂਦਾ ਹੈ, ਦੁਬਾਰਾ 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 ਹਰ ਕੇ ਗੁਣ ਗਾਉਣੇ, ਯਾਨੀ ਹਰ ਕੇ ਗੁਣ ਗਾਉਣੇ ਨੇ, ਹੋਰ ਨਹੀਂ ਕੁਛ ਕਰਨਾ। ਜਿਵੇਂ ਉਹ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਕਹਿੰਦੇ ਇਹ ਨਹੀਂ ਕਰਨਾ, ਰਾਮ ਰਾਮ ਨਹੀਂ ਕਰਨਾ, ਗੁਣ ਗਾਇਨ ਕਰਨਾ। ਗੁਣ ਗਾਇਨ ਰੋਜ਼ੇ ਗਾਉਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਇਹ ਤਾਂ ਇਹ ਤਾਂ ਚਾਹੇ ਬਾਰ-ਬਾਰ ਕਹੀ ਜਾਓ, ਇਹਦਾ ਤਾਂ ਕੁਛ ਅਰਥ ਬਣਦਾ ਕਹੀ ਹੋਈ ਗੱਲ ਦਾ, ਵਡਿਆਈ ਬਣਦੀ ਹੈ ਦਾਤੇ ਦੀ, ਦਾਤਾਰ ਦੀ। ਵਾਹਿਗੁਰੂ ਵਾਹਿਗੁਰੂ ਕਹੇ ਕੀ ਬਣਦਾ? ਉਹ ਤਾਂ ਕੋਈ ਗੱਲ ਹੀ ਨਹੀਂ ਬਣਦੀ। ਜੇ ਕਿਸੇ ਦਾ ਆਪਾਂ ਨਾਮ ਵਾਰ-ਵਾਰ ਲਈ ਜਾਈਏ, ਉਹ ਆਦਮੀ ਗੁੱਸਾ ਕਰਦਾ। ਕਹਿੰਦੇ ਗਾਹਾਂ ਗੱਲ ਕਰ ਤੂੰ, ਵਾਰ-ਵਾਰ ਨਾਂ ਲੈਣ ਦਾ ਕੀ ਮਤਲਬ? ਨਾਂ ਇੱਕ ਵਾਰ ਲੈ ਲਿਆ, ਸੰਬੋਧਨ ਕਰ ਲਿਆ, ਉਹਦਾ ਧਿਆਨ ਖਿੱਚਣ ਵਾਸਤੇ ਨਾਂ ਲਈਦਾ ਵੀ ਮੇਰੇ ਵੱਲ ਧਿਆਨ ਦੇਵੇ, ਫਿਰ ਆਪਣਾ ਮਸਲਾ ਦੱਸੇ ਗਾਹਾਂ ਦਾ ਕੀ ਹੈ ਤੇਰਾ। ਰਾਮ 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 ਕਰੀ ਜਾਣਾ, ਜਾਂ ਤਾਂ ਰਾਮ ਹੈ ਉਹਨਾਂ ਦਾ ਪੱਥਰ ਦਾ, ਉਹਨੂੰ ਸੁਣਦਾ ਹੀ ਨਹੀਂ ਹੈ। ਉਹ ਕਹਿੰਦਾ ਵੀ ਰਾਮ ਹੈ ਪੱਥਰ ਦੇ ਚੋਂ ਦੂਆ ਰਾਮ ਹੋ ਜਾਊਗਾ, ਬਣ ਜਾਊਗਾ, ਫਿਰ ਮੇਰੀ ਗੱਲ ਸੁਣੂਗਾ। ਤਾਂ ਵਾਰ-ਵਾਰ ਕਹਿੰਦਾ ਵੀ ਮੈਂ ਇਹਨੂੰ ਦੂਆ ਸਦੀ ਰਾਮ ਸੱਚੀ ਮੁੱਚੀ ਦਾ ਰਾਮ ਬਣਾ ਕੇ ਛੱਡੂਗਾ ਪੱਥਰ ਦੇ ਨੂੰ। ਰਾਮ ਰਾਮ ਕਹਿ ਕੇ ਆ ਤਾਂ ਇਹ ਕਰਦਾ ਤਾਂ ਕਰਦਾ, ਕਿ ਉਹਨੂੰ ਤਾਂ ਸੁਣਦਾ ਨਹੀਂ, ਉਹ ਵੀ ਜਾਣਦਾ ਵੀ ਇਹਨੂੰ ਤਾਂ ਸੁਣਦਾ ਹੈ ਨਹੀਂ, ਉਹਨੂੰ ਸੁਣਾਉਣ ਵਾਸਤੇ ਵਾਰ-ਵਾਰ ਕਰਦਾ। ਤਾਂ ਇਹ ਉਹਨਾਂ ਦੀ ਧਾਰਨਾ ਹੋ ਸਕਦੀ ਹੈ। ਵਾਰ-ਵਾਰ ਕਰਦਾ ਤਾਂ ਕੋਈ ਅਰਥ ਨਹੀਂ ਹੈ। ਹਰ ਕੇ ਗੁਣ ਗਾਉਣਾ, ਕਿਸੇ ਦੀ ਵਡਿਆਈ ਵਾਰ-ਵਾਰ ਕਰਨੀ ਗੱਲ, ਵਡਿਆਈ ਚਾਹੇ ਵਾਰ-ਵਾਰ ਕਰੀ ਜਾਓ, ਉਹਨੂੰ ਉਹ ਨਹੀਂ ਬੁਰੀ ਲੱਗਦੀ। ਵਡਿਆਈ ਵਾਰ-ਵਾਰ ਕਰਨੀ ਤਾਂ ਨਹੀਂ ਬੁਰੀ ਲੱਗਦੀ, ਉਹਦਾ ਨਾਂ ਉਚਾਰਨ ਕਰਨਾ ਬਾਰ। ਪਹਿਲੀ ਤਾਂ ਗੱਲ ਆਪੇ ਉਹਦਾ ਨਾਂ ਲੈਂਦਾ ਹੀ ਨਹੀਂ ਹੁੰਦਾ, ਲਈਦਾ ਹੀ ਨਹੀਂ ਹੁੰਦਾ, ਨਾਂ ਹੀ ਨਹੀਂ ਲਈਦਾ ਹੁੰਦਾ, ਆਪ ਤੇ ਬੜੇ ਦਾ ਨਾਂ ਲੈਂਦਾ ਹੀ ਨਹੀਂ ਕੋਈ। ਇਹ ਪਰਮੇਸ਼ਰ ਦਾ ਵੀ ਨਾਂ ਰੱਖੀ ਫਿਰਦੇ ਨੇ। ਦਸਮ ਪਾਤਸ਼ਾਹ ਕਹਿੰਦੇ ਨਮਸਤੰ ਨਿਰਨਾਮੈ, ਤੇਰਾ ਨਾਂ ਨਹੀਂ ਹੈ ਕੋਈ। ਜਿਨ੍ਹਾਂ ਨੇ ਰੱਖੇ ਨੇ ਅਸਲ 'ਚ ਗੁਣਵਾਚਕ ਨਾਂ ਨੇ ਜਿਨ੍ਹਾਂ ਨੇ ਰੱਖੇ ਨੇ, ਸਿਆਣਿਆਂ ਨੇ ਤਾਂ ਗੁਣਵਾਚਕ ਗੁਣਵਾਚਕ ਨਾਂ ਰੱਖੇ ਨੇ, ਤੇਰੇ ਗੁਣ ਨੇ, ਉਹ ਨਾਂ ਨਹੀਂ ਹਨ। ਦਾਤਾ ਦਾਤਾਰ ਇਹ ਗੁਣ ਹੈ ਉਹਦਾ, ਨਾਂ ਨਹੀਂ ਹੈ ਉਹਦਾ। ਦਾਤਾ ਕੋਈ ਵੀ ਹੋ ਸਕਦਾ, ਦਾਤਾਰ ਕੋਈ ਵੀ ਹੋ ਸਕਦਾ। ਜਿ ਦਾਤਾ ਦਾਤਾਰ ਵਾਲਾ ਗੁਣ ਹੈ ਉਹ ਦਾਤਾਰ ਹੈ, ਦਾਤਾ।
ਇਹ ਕਾਮਨ ਨਾਉਨ ਹੈ। ਜਿਹੜਾ ਗੁਣਵਾਚਕ ਨਾਉ ਨਾਉ ਹੁੰਦਾ, ਉਹ ਕਾਮਨ ਨਾਉਨ ਹੁੰਦਾ, ਕਿਸੇ ਨਾਲ ਵੀ ਲੱਗ ਸਕਦਾ। ਕਬੀਰ ਕਾਮਨ ਨਾਉਨ ਹੈ, ਕਿਸੇ ਨਾਲ ਵੀ ਲੱਗ ਸਕਦਾ। ਨਾਨਕ ਕਾਮਨ ਨਾਉਨ ਹੈ, ਕਿਸੇ ਨਾਲ ਵੀ ਲੱਗ ਸਕਦਾ। ਤਾਂ ਹੀ ਸਾਰੇ ਨਾਨਕ ਲਾਈ ਜਾਂਦੇ ਨੇ ਨਾਲ। ਕਾਮਨ ਨਾਉਨ ਬਣ ਗਿਆ ਇਹ। ਵਾਹਿਗੁਰੂ ਕਾਮਨ ਨਾਉਨ ਨਹੀਂ ਹੈ, ਕਾਮਨ ਨਹੀਂ ਹੈ। ਸਮਝੋ ਜੀ। ਰਾਮ ਕਾਮਨ ਨਾਉਨ ਹੈ, ਰਮਿਆ ਹੋਇਆ ਸਾਰਿਆਂ 'ਚ, ਇਹ ਕਾਮਨ ਨਾਉਨ ਹੈ। ਜਿਨ੍ਹਾਂ ਨੇ ਵਾਹਿਗੁਰੂ ਕਿਹਾ ਸੀ ਉਹਨਾਂ ਨੇ ਕੁਝ ਹੋਰ ਕਿਹਾ ਸੀ, ਉਹਨਾਂ ਨੇ ਇਹਦਾ ਅਰਥ ਕੁਝ ਹੋਰ ਮੰਨਿਆ ਸੀ, ਅੱਜ ਅਸੀਂ ਕੁਝ ਹੋਰ ਮੰਨਿਆ ਹੈ। ਜਿਨ੍ਹਾਂ ਨੇ ਲਫ਼ਜ਼ ਘੜ ਕੇ ਵਰਤਿਆ ਸੀ ਸਭ ਤੋਂ ਪਹਿਲਾਂ, ਉਹਨਾਂ ਨੇ ਕੁਝ ਹੋਰ ਸੈਂਸ ਵਿੱਚ ਵਰਤਿਆ ਹੈ ਵਾਹਿਗੁਰੂ ਸ਼ਬਦ। ਅਸੀਂ ਇਹਦੇ ਅਰਥ ਕੁਝ ਹੋਰ ਲਈ ਬੈਠੇ, ਉਹਨਾਂ ਵਾਲੇ ਅਰਥ ਅਸੀਂ ਨਹੀਂ ਲਏ ਹੋਏ। ਵਾਹਿ ਦਾ ਮਤਲਬ ਹੈ ਵਡਿਆਈ, ਗੁਰੂ ਦਾ ਮਤਲਬ ਹੈ ਪਰਮੇਸ਼ਰ। ਪਰਮੇਸ਼ਰ ਦੀ ਵਡਿਆਈ ਨੂੰ ਵਾਹਿਗੁਰੂ ਕਹਿੰਦੇ ਨੇ। ਵਾਹੋ ਵਾਹੋ ਬਾਣੀ ਨਿਰੰਕਾਰ, ਬਾਣੀ ਹੀ ਜਿਹੜਾ ਵਾਹੋ ਵਾਹੋ ਨਿਰੰਕਾਰ, ਬਾਣੀ ਆਪ ਹੈ ਨਿਰੰਕਾਰ।
ਨਿਰੰਕਾਰ।
ਬਾਣੀ ਆਦਮੀ ਦੇ ਗਿਆਨ ਇੰਦਰੀਆਂ ਦੀ ਪਕੜ ਤੋਂ ਪਰੇ ਹੈ। ਜੋ ਨਿਰੰਕਾਰ ਹੈ ਉਹ ਗਿਆਨ ਇੰਦਰੀਆਂ ਤੋਂ ਪਕੜ ਤੋਂ ਪਰੇ ਹੈ, ਮਨ ਬੁੱਧੀ ਦੀ ਪਕੜ ਤੋਂ ਪਰੇ ਹੈ ਨਿਰੰਕਾਰ। ਇਹ ਆਪੇ ਨਿਰੰਕਾਰ ਹੈ, ਆਪੇ ਆਪਣੀ ਪਕੜ ਤੋਂ ਪਰੇ। ਤਾਂ ਹੀ ਤਾਂ ਮਨ ਕਾਬੂ ਨਹੀਂ ਆਉਂਦਾ। ਮਨ ਵਸ ਕਿਉਂ ਨਹੀਂ ਆਉਂਦਾ? ਪਕੜ ਤੋਂ ਪਰੇ, ਬੁੱਧੀ ਦੀ ਪਕੜ ਤੋਂ ਪਰੇ ਹੈ ਮਨ, ਤਾਂ ਨਹੀਂ ਆਉਂਦਾ ਕਾਬੂ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਐਸ ਬੁੱਧੀ ਨਾਲ ਤਾਂ ਬਸ ਆਉਣਾ ਨਹੀਂ, ਇਸ ਬੁੱਧੀ ਦੇ ਤਾਂ ਆਕੀ ਹੋਇਆ ਹੋਇਆ, ਇਹਦੇ ਕੀ ਬਸ ਚ ਆਉਣਾ? ਇਹ ਤਾਂ ਵਿਵੇਕ ਬੁੱਧੀ ਦੇ ਬਸ ਚ ਆਊਗਾ, ਵਿਵੇਕ ਬੁੱਧੀ ਦੇ ਬਸ ਚ ਆਊਗਾ। ਵਿਵੇਕ ਜੋ ਰੂਪੀ ਗਿਆਨ ਹੈ ਉਹ ਪ੍ਰਾਪਤ ਕਰੂ ਬੁੱਧੀ, ਉਹਦੇ ਨਾਲ ਇਹਦੀ ਸ਼ਕਤੀ ਵਧੂਗੀ ਮਨ ਨੂੰ ਘੇਰਨ ਦੀ। ਬੁੱਧ ਵਿੱਚ ਸ਼ਕਤੀ ਵਧਦੀ ਹੈ ਜਦ ਮਨ ਨੂੰ ਘੇਰ ਲੈਣ ਦੀ, ਫਿਰ ਮਨ ਬਸ ਚ ਆਉਂਦਾ ਹੈ। ਹਾਂਜੀ, ਬਾਰ ਬਾਰ ਹਰ ਕੇ ਗੁਣ ਗਾਵੋ।
ਗੁਰ ਗਮ ਭੇਦ ਸੋ ਹਰ ਕਾ ਪਾਵੋ।
ਗੁਰਗਮ, ਗੁਰਗਮ ਦਾ ਗਿਆਨ ਤੇ ਪ੍ਰਾਪਤੀ ਨਾਲ ਗਮਨ ਹੁੰਦਾ ਹੈ ਜਦੋਂ ਅੰਦਰ ਗਿਆਨ ਪ੍ਰਵੇਸ਼ ਕਰ ਜਵੇ। ਗਿਆਨ ਪ੍ਰਵੇਸ਼ ਗੁਰੈ ਧਨ ਦੀਨਾ, ਗੁਰੈ ਧਨ ਦੀਆ। ਜੋ ਅਸੀਂ ਮਿਲਿਆ, ਜਿਵੇਂ ਅਸੀਂ ਜੋ ਚੀਜ਼ ਖਾਧੀ ਸਾਡੇ ਅੰਦਰ ਚਲੀ ਗਈ, ਐਵੇਂ ਜੋ ਗਿਆਨ ਸਮਝ ਆਇਆ ਅੰਦਰ ਚਲਿਆ ਗਿਆ, ਉਹਨੇ ਚਾਨਣ ਕਰਤਾ। ਗੁਰਗਮ ਅੰਦਰ ਗਿਆਨ ਗਿਆ, ਕਿਰਨ ਗਈ, ਕੱਕਾ ਕਿਰਨ ਕਮਲ ਮੈਂ ਪਾਵਾ, ਕਿਰਨ ਅੰਦਰ ਗਈ, ਰੋਸ਼ਨੀ ਰੋਸ਼ਨੀ ਹੋ ਗਈ ਅੰਦਰ। ਭੇਦ ਦਵਾਰਕਾ ਪਾਵੋ, ਫਿਰ ਹਰ ਦਾ ਪਤਾ ਲੱਗਿਆ ਹਰ ਕੌਣ। ਤਾਂ ਹਰ ਜਾਂ ਹਰ ਤੇ ਰੋਸ਼ਨੀ ਪਈ। ਗੁਰਬਾਣੀ ਹਰ ਤੇ ਰੋਸ਼ਨੀ ਪਾ ਰਹੀ ਹੈ। ਹਰ ਕੀ ਹੈ? ਹਰ ਦੇ ਉੱਤੇ ਰੋਸ਼ਨੀ ਪਾ ਰਹੀ ਹੈ।
ਹਰ ਕੀ ਹੈ, ਇਸੇ ਤੇ ਰੋਸ਼ਨੀ ਪਾ ਰਹੀ ਹੈ। ਅੱਛਾ, ਰੋਸ਼ਨੀ ਪਈ ਨਾ ਹਰ ਦੇ ਉੱਤੇ ਤਾਂ ਹਰ ਦੇ ਸਮਝ ਆ ਗਈ, ਹਰ ਦਾ ਭੇਦ ਆ ਗਿਆ। ਗੁਰਗਮ
ਭੇਦ ਸੁ ਹਰ ਕਾ ਪਾਵਉ।
har ka gyan ਹਾਸਲ ਕਰਕੇ, ਹਰ ਕੀ ਕਥਾ ਸੁਣ ਕੇ, ਸਭ ਤੋਂ ਉੱਤਮ ਹਰ ਕੀ ਹਰ ਕੀ ਕਥਾ ਸੁਣ ਕੇ ਇਹਦੇ ਚੋਂ ਹਰ ਨੂੰ ਸਮਝਣਾ, ਹਰ ਨੂੰ ਸਮਝਿਆ ਹੀ ਹਰ ਕਾ ਭੇਦ ਪਾਉਣਾ।
ਕਥਾ।
ਗੁਰਗਮ ਭੇਦ ਸੋ ਹਰ ਕਾ,
ਭੇਦ ਸੁ ਹਰ ਕਾ ਪਾਵਉ।
ਇਹ ਹਰ ਕੀ ਕਥਾ ਸਾਰੀ ਗੁਰਬਾਣੀ, ਸਭ ਤੋਂ ਉੱਤਮ ਹਰ ਕੀ ਕਥਾ। ਹਰ ਬਾਰੇ ਕਥਨ ਕੀਤਾ ਹੋਇਆ, ਹਰ ਕੀ ਹੈ ਦੱਸਿਆ ਹੋਇਆ। ਹਰ ਅਲੱਗ ਹੈ, ਜੀਉ ਅਲੱਗ ਹੈ। ਇਹ ਜੀਉ ਕੌਣ ਹੈ? ਜੀਉ ਹਰ ਦਾ ਜੀਉ ਹੈ, ਹਰ ਦਾ ਮਨ ਹੈ। ਜਿਹਨੂੰ ਮਨ ਅਸੀਂ ਕਹਿੰਦੇ ਹਰ ਦਾ ਹੀ ਮਨ ਹੈ। ਹਰ ਜੀਉ ਗੁਫਾ ਅੰਦਰ ਰੱਖ ਕੇ, ਹਰ ਨੇ ਆਪਣਾ ਜੀਉ ਗੁਫਾ ਅੰਦਰ ਰੱਖਿਆ, ਸਰੀਰ 'ਚ ਆਪਣਾ ਜੀਉ ਰੱਖਿਆ, ਉਹਦੀ ਇੱਛਾ ਨਾਲ ਚੱਲਦਾ ਸਰੀਰ, ਐਵੇਂ ਥੋੜੀ ਚੱਲਦਾ। ਜੀਉ ਤਾਂ ਹਰ ਦੀ ਇੱਛਾ ਹੀ ਹੈ। ਬਸ ਕਈ ਵਾਰ ਮਨ ਵੀ ਸਾਡਾ ਆਪਣੇ ਵੱਸ 'ਚ ਨਹੀਂ ਰਹਿੰਦਾ, ਮਨ ਮੰਨਦਾ ਨਹੀਂ, ਮਨ ਜੋ ਚਾਹੁੰਦਾ ਨਾ ਉਹਨੂੰ ਮਨਾਉਣਾ ਮੁਸ਼ਕਲ ਹੋ ਜਾਂਦਾ ਹੋ ਰਿਹਾ ਬੁੱਧੀ ਨੂੰ। ਹਾਂਜੀ, ਗੁਰ ਗਮ ਭੇਦ ਸੋ ਹਰ ਕਾ ਪਾਵੋ।
ਪਾਵਉ। ਰਹਾਉ। ਆਦਿਤ ਕਰੇ ਭਗਤੀ ਆਰੰਭ, ਕਾਇਆ ਮੰਦਰ ਮਨਸਾ ਥੰਭ।
ਆਦਿਤ ਭਗਤ ਕਰੇ ਆਰੰਭ।
ਆਦਿਤ ਕਰੇ ਭਗਤੀ ਆਰੰਭ।
ਆਦਤ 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 ਹੈ
ਆਦਿਤ
ਸਭ ਤੋਂ ਪਹਿਲਾਂ ਆਦ। ਆਦ ਦਾ ਮਤਲਬ ਐਤਵਾਰ। ਐਤਵਾਰ ਐਤਵਾਰ ਤੋਂ ਸ਼ੁਰੂ ਹੋਇਆ ਨਾ ਹਫਤਾ, ਹਫਤਾ ਐਤਵਾਰ ਤੋਂ ਸ਼ੁਰੂ ਹੁੰਦਾ, ਐਤਵਾਰ ਨੂੰ ਖਤਮ ਨਹੀਂ ਹੁੰਦਾ।
ਹੂੰ ਸੋਮਵਾਰ ਤੋਂ ਨਹੀਂ ਹੁੰਦਾ।
ਈਸਾਈ ਐਤਵਾਰ ਤੇ ਖਤਮ ਕਰਦੇ ਨੇ ਹਫਤਾ, ਕਹਿੰਦੇ ਨੇ ਛੇ ਦਿਨ ਛੇ ਦਿਨ ਸ੍ਰਿਸ਼ਟੀ ਬਣਾਈ ਗੋਡ ਨੇ ਤੇ ਸੱਤਵੇਂ ਦਿਨ ਰੈਸਟ ਕੀਤੀ ਐਤਵਾਰ ਦੀ। ਕਬੀਰ ਕਹਿੰਦੇ ਸ਼ੁਰੂ ਐਤਵਾਰ ਤੋਂ ਹੋਇਆ ਕੰਮ, ਪਲਟਤੀ ਉਹਨਾਂ ਦੀ ਫਿਲਾਸਫੀ ਪਲਟਤੀ, ਈਸਾਈਅਤ ਦੀ ਫਿਲਾਸਫੀ ਪਲਟੀ ਗਈ ਇੱਥੇ ਹਫਤੇ ਦੀ। ਆਦਤ
ਕਰੇ ਭਗਤੀ ਆਰੰਭ।
ਕਰੇ ਭਗਤੀ ਆਰੰਭ, ਉੱਥੇ ਹੀ ਹੈ ਮੱਸਿਆ ਦੇ ਬਾਅਦ ਏਕਮ ਤੇ ਇੱਥੇ ਭਗਤੀ ਆਰੰਭ ਕਰੇ। ਅਮਾਵਸ ਤੇ ਸ਼ੁਰੂ ਕੀਤੀ, ਅਮਾਵਸ ਮੈਂ ਆਸਨ ਬਾਹਰ ਆਸ ਤਿਆਗ ਤੋਂ ਪਹਿਲਾਂ ਮਾਇਆ ਦੀ, ਫਿਰ ਭਗਤੀ ਆਰੰਭ ਹੋਊ। ਜਿੰਨਾ ਚਿਰ ਆਸ ਮਾਇਆ ਦੀ ਹੈ ਭਗਤੀ ਨਹੀਂ ਆਰੰਭ ਹੁੰਦੀ। ਬਈ ਗਾਰੇ ਚ ਹੱਥ ਲਿਬੜੇ ਹੋਏ ਨੇ, ਤੇ ਆਟਾ ਗੁੰਨਣਾ, ਰੋਟੀਆਂ ਪਕਾਉਣੀਆਂ ਨੇ ਔਰਤ ਨੇ, ਪਹਿਲਾਂ ਹੱਥ ਧੋਣੇ ਪੈਣਗੇ, ਹੱਥ ਸਾਫ਼ ਕਰਨੇ ਪੈਣੇ ਨੇ।
ਭੋਜਨ ਤਾਂ ਖਾਧਾ ਨਹੀਂ ਜਾਣਾ।
ਘਰ ਨਾਲ ਬੜੇ ਹੱਥ ਨਾਲ ਰੋਟੀਆਂ ਨਹੀਂ, ਆਟਾ ਨਹੀਂ ਬਣਾਉਣਾ। ਜੇ ਭਗਤੀ ਕਰਨੀ ਹੈ ਪਹਿਲਾਂ ਮਾਇਆ ਦਾ ਉਹ ਲਾਉਣਾ ਪਊਗਾ, ਮਾਇਆ ਦਾ ਲੇਪ ਲਾਉਣਾ ਪਊਗਾ, ਮਨ ਨੂੰ ਧੋਣਾ ਪਊਗਾ ਪਹਿਲਾਂ। ਇਹ ਦੋਏ ਹੱਥ ਨੇ ਨਾ ਜਦ ਮਨ ਧੋਣੇ ਪੈਣੇ ਨੇ। ਮਾਇਆ ਦਾ ਲਾ ਕੇ ਮੋਹ, ਫੇਰ ਭਗਤੀ ਆਰੰਭ ਹੋਣੀ। ਜੇ ਮਾਇਆ ਦਾ ਮੋਹ ਵਿੱਚੇ ਹੋਵੇ ਤੇ ਵਿੱਚੇ ਗੁਰਬਾਣੀ ਸੁਣੀ ਜਾਵੇ ਤਾਂ ਹੀ ਨਹੀਂ ਅਸਰ ਪੈਂਦਾ, ਅਸਰ ਹੀ ਨਹੀਂ ਪੈਂਦਾ ਕੁਛ। ਤੇ ਗਾਰੇ ਵਾਲੇ ਹੱਥੀਂ ਰੋਟੀਆਂ ਪਕਾਈਆਂ ਹੋਈਆਂ ਖਾਣ ਦੇ ਕੰਮ ਦੀਆਂ ਨਹੀਂ ਹੁੰਦੀਆਂ, ਕਿਰਕਲ ਹੋ ਜਾਂਦੀ ਹੈ ਸਾਰੀ। ਇਹ ਅਰਥਾਂ 'ਚ ਕਿਰਕਲ ਇਸੇ ਕਰਕੇ ਰਲੀ ਹੋਈ ਹੈ। ਮਨ ਵਿੱਚ ਸਭ ਕੁਝ ਉਹੀ ਹੈ ਤੇ ਬਾਣੀ ਪੜ੍ਹ ਕੇ ਅਰਥ ਕਰੀ ਜਾਂਦੇ ਨੇ। ਉਹ ਸਾਰਾ ਹੀ ਭਰਮ ਦਾ ਵਿੱਚ ਆਈ ਜਾਂਦਾ ਤੁਹਾਡਾ ਜੋ ਕੁਝ ਵਿੱਚ ਹੈ। ਮਨ ਨੂੰ ਪਹਿਲਾਂ ਧੋ ਕੇ ਸਾਫ਼ ਕਰਦੇ, ਫੇਰ ਅਰਥਾਂ ਵੱਲ ਨੂੰ ਜਾਂਦੇ। ਮਨ ਤਾਂ ਸਾਫ਼ ਕੀਤਾ ਹੀ ਨਹੀਂ ਕਿਸੇ ਨੇ, ਵਿਦਵਾਨਾਂ ਨੇ। ਉਹ ਫਿਰ ਇਹਦੇ ਤਾਂ ਕਿਰਕਲ ਰਲਣੀ ਹੋਈ ਆ, ਉਹ ਜੋ ਲਿਬੜਿਆ ਹੋਇਆ ਪਹਿਲਾਂ ਮਨ, ਉਹ ਗਾਰੇ ਨਾਲ ਮਿੱਟੀ ਵਾਲੇ ਹੱਥਾਂ ਨਾਲ ਪਕਾਉਂਦੇ ਨੇ, ਉਹ ਉਸੇ ਨਾਲ ਲੰਗਰ ਪਕਾ ਕੇ ਦਿੰਦੇ ਨੇ। ਕਿਰਕਲ ਖਾਣ ਵਾਲੀ ਚੀਜ਼ ਹੀ ਨਹੀਂ ਹੈ, ਤਾਂ ਹੀ ਰੜਕਦਾ ਨਹੀਂ ਜਾੜਾਂ ਨੂੰ। ਅਰਥਾਂ ਤਸੱਲੀ ਨਹੀਂ ਨਾ ਕਰਾ ਰਿਹਾ, ਸਵਾਦ ਹੀ ਨਹੀਂ, ਟੇਸਟ ਹੀ ਨਹੀਂ ਹੈ। ਨਾਮ ਦਾ ਟੇਸਟ ਕਿੱਥੋਂ ਹੋਣਾ? ਇਹ ਤਾਂ ਕਿਰਕਲ ਰਲਾਤੀ ਸਾਰੇ ਤੁਸੀਂ, ਮਾਇਆ ਦੀ ਉਹ ਕਿਰਕਲ ਰਲਾਤੀ ਸਾਰੇ ਚ। ਆਦਤ ਕਰੇ ਆਗਤ, ਹਾਂ ਭਗਤੀ ਆਰੰਭ ਕਰੇ, ਪਹਿਲੇ ਦਿਨ ਭਗਤੀ ਆਰੰਭ ਕਰੇ, ਐਤਵਾਰ ਵਾਲੇ ਦਿਨ ਪਹਿਲਾ ਹੀ ਦਿਨ ਸੀ।
ਭਗ ਭਗਤੀ ਆਰੰਭ।
ਇਹ ਤਾਂ ਮੰਨਦੇ ਆ ਵੀ ਉਹ ਭਗਤੀ ਆਰੰਭ ਕਰਦੇ ਨੇ, ਲਾਸਟ ਵਾਲਾ ਦਿਨ ਨਾ ਕਹੋ, ਪਹਿਲਾ ਦਿਨ ਹੀ ਕਹੋ ਫਿਰ ਇਹਨੂੰ। ਜੋ ਆਰੰਭ ਜੋ ਭਗਤੀ ਕਰਦੇ ਨੇ, ਭਗਤੀ ਐਤਵਾਰ ਨੂੰ ਜੋ ਕਰਦੇ ਨੇ, ਲਾਸਟ ਵਾਲਾ ਦਿਨ ਨਾ ਮੰਨੋ, ਫਿਰ ਪਹਿਲਾਂ ਹੀ ਮੰਨੋ ਤੁਸੀਂ, ਪਹਿਲਾਂ ਹੀ ਮੰਨਿਆ ਜਾਊਗਾ। ਜਮੇ ਹੀ ਭਗਤੀ ਕਰਨ, ਇਹ ਜਨਮੇ ਭਗਤੀ ਵਾਸਤੇ ਲਿਆ, ਪਹਿਲਾਂ ਭਗਤੀ ਉਹ ਸ਼ੁਰੂ ਕਰਦਾ, ਭਗਤੀ ਤੋਂ ਤਾਂ ਬਾਅਦ ਚ ਹਟਦਾ ਸਿਆਣਾ ਹੋ ਕੇ। ਤਾਂ ਹੀ ਕਹਿੰਦੇ ਬੱਚੇ ਦਾ ਮਨ ਜਿਹੜਾ ਨਿਰਮਲ ਹੁੰਦਾ, ਉਹ ਬੜਾ ਹੋ ਕੇ ਖਰਾਬ ਹੁੰਦਾ ਸਗੋਂ, ਪਹਿਲਾਂ ਠੀਕ ਹੁੰਦਾ ਹੈ। ਹਾਂਜੀ ਕਰੇ
ਆਦਿਤ ਕਰੇ ਭਗਤੀ ਆਰੰਭ, ਕਾਇਆ ਮੰਦਰ ਮਨਸਾ ਥੰਭ।
ਕਾਇਆ ਮੰਦਰ, ਕਾਇਆ ਕੀ ਹੈ? ਮੰਦਰ, ਮਨ ਮੰਦਰ ਆ ਗਈ ਨਾ ਕਾਇਆ।
ਮਨਸਾ ਥੰਮ।
ਕਾਇਆ ਮੰਦਰ ਹੈ ਤਾਂ ਮਨ ਮੰਦਰ ਹੈ, ਮਨੇ ਕਾਇਆ।
ਮਨ ਮੰਦਰ ਵਿੱਚ ਮਨਸਾ ਥੰਮ।
ਹਾਂ, ਅੰਦਰਲਾ ਸਰੀਰ ਜਿਹੜਾ ਮਨ ਹੈ ਉਹੀ ਕਾਇਆ। ਮਨ ਮੰਦਰ ਮੈਂ ਮਨਸਾ, ਹਾਂ ਮਨ ਦੀ ਇੱਛਾ ਨੂੰ ਮਨ ਦੇ ਅੰਦਰ ਹੀ ਰੋਕ ਲਓ, ਬਾਹਰ ਨਿਕਲਣ ਨਾ ਦਿਓ।
ਸਾ ਥੰਮ ਉਹੀ ਗੱਲ ਹੈ।
ਨਿਆਣਾ ਹੈਗਾ ਅੰਦਰ ਕਮਰੇ 'ਚ, ਬਾਹਰ ਜਾਊ ਤਾਂ ਹੀ ਸ਼ਰਾਰਤ ਕਰੂ, ਬਾਹਰ ਹੀ ਫਾਟਕ ਬੰਦ ਕਰ ਦੋ, ਅੰਦਰ ਹੀ ਰਹਿ, ਖਿਡੌਣੇ ਨੇ ਖੇਲੀ ਜਾ ਜੋ ਕੁਛ ਹੈ ਤੇਰੇ ਕੋਲ ਅੰਦਰ, ਅੰਦਰ ਜੋ ਤੈਨੂੰ ਦੇਤਾ ਇਹਦੇ ਨਾਲ ਖੇਲੀ ਜਾ, ਬਾਹਰ ਨਹੀਂ ਨਿਕਲ ਸਕਦਾ।
ਮਨ ਮੰਦਰ ਮੇ ਮਨਸਾ, ਜੋ ਕੋਈ ਤੇਰੇ ਘਰ ਚ ਸੋ ਖਾਏ।
ਹਮ
ਜਿਹੜਾ ਕਹਿੰਦਾ ਢੂੰਡ ਖਾਓ ਖਾਓ, ਜੋ ਕੁਝ ਘਰ ਮੇ ਸੋ ਢੂੰਡ ਖਾਏ। ਜਿਹੜਾ ਕੋਈ ਤੇਰੇ ਅੰਦਰ ਘਰ ਦੇ ਵਿੱਚ ਹੈ ਨਾ, ਹੁਣ ਉਹਨੂੰ ਕਿਹਾ ਸੁਰਤ ਨੂੰ ਔਰ ਬੁੱਧ ਨੂੰ ਵੀ ਇਹ ਖਾ ਲਓ। ਹੁਣ ਅੰਦਰ ਅੰਦਰ ਜੋ ਕੁਝ ਹੈ, ਅੰਦਰ ਕੀ ਹੈ? ਅੰਦਰ ਤਾਂ ਅੰਤਰਾਤਮਾ ਦੀ ਆਵਾਜ਼ ਹੈ, ਖਾ ਲੈ ਜਿਹੜਾ ਕੁਝ ਹੋ ਤਾਂ ਕੁਝ ਹੀ ਨਹੀਂ। ਔਰ ਕਿਸੇ ਕੇ ਮਤ ਤੂੰ ਜਾਏ, ਹੋਰ ਕਿਸੇ ਦੇ ਘਰ ਨਾ ਜਾਈ, ਹੋਰ ਕਿਸੇ ਦੀ ਗੱਲ ਨਾ ਸੁਣੀ, ਆਪਣੇ ਘਰ ਰਹਿ। ਤ੍ਰਿਕੁਟੀ ਜਾਣ ਦੀ ਲੋੜ ਨਹੀਂ ਹੈ। ਤ੍ਰਿਕੁਟੀ ਗਈ, ਅੱਖਾਂ 'ਚ ਗਈ ਤੇ ਬਾਹਰ ਚਲੀ ਗਈ। ਸਿੱਕੇ ਤੇ ਢੀਠ ਜਾਂਦੀ ਹੈ ਨਾ ਵੀ ਉੱਤੇ ਚੜ੍ਹ ਕੇ ਦੇਖਾ। ਹਾਂਜੀ,
ਅਹਿਨਿਸ ਅਖੰਡ ਸੁਰਹੀ ਜਾਏ, ਤਉ ਅਨਹਦ ਬੇਨ ਸਹਿਜ ਮੈਂ ਪਾਏ।
ਅਨਹਦ ਅਖੰਡ
ਅਹਿਨਿਸ ਅਖੰਡ ਸੁਰਹੀ ਜਾਏ।
ਸੁਰਹੀ ਜਾਏ। ਜਿਹੜੀ ਤੇਰੀ ਧਿਆਨ ਹੈ, ਸੁਰਤ ਹੈ, ਦਿਨ ਰਾਤ ਅਖੰਡ ਰਹੂ, ਇੱਕੋ ਥਾਂ ਟਿਕੀ ਰਹੂਗੀ। ਫਿਰ ਮਨ ਮੰਦਰ ਮੈਂ ਮਨਸਾ, ਜੇ ਮਨਸਾ ਰੁਕੀ ਹੋਈ ਹੈ, ਮਨ ਦੀ ਇੱਛਾ ਰੁਕੀ ਹੋਈ ਹੈ, ਸੁਰਤ ਵੀ ਟਿਕੀ ਹੋਈ ਹੈ। ਜੇ ਇੱਛਾ ਹੀ ਨਹੀਂ ਕੋਈ ਅੰਦਰ ਹੈ, ਸੁਰਤ ਆਪੇ ਟਿਕੀ ਹੋਈ ਹੈ। ਕਹਿੰਦੇ ਦਿਨ ਰਾਤ ਧਿਆਨ ਆਪੇ ਟਿਕਿਆ ਰਹੂਗਾ। ਧਿਆਨ ਨੂੰ ਟਿਕਾਉਣ ਦੀ ਲੋੜ ਨਹੀਂ। ਜੋਗੀ ਨੂੰ ਕਿਹਾ, ਜੋਗੀ ਨੂੰ ਕਿਹਾ ਹੈ ਗੱਲ। ਜੇ ਭਗਤੀ ਕਰਨੀ ਐ ਕਰ ਲੈ, ਇੱਛਾ ਨੂੰ ਰੋਕ ਲੈ, ਸੁਰਤ ਟਿਕਾਉਣ ਦੀ ਲੋੜ ਨਹੀਂ। ਸੁਰਤ ਟਿਕਾਉਂਦਾ, ਇੱਛਾ ਰੋਕਦਾ ਨਹੀਂ। ਸੁਰਤ ਨੂੰ ਟਿਕਾਉਂਦਾ, ਇੱਛਾ ਰੋਕਦਾ ਨਹੀਂ ਅੰਦਰੋਂ। ਇੱਛਾ ਕਰਕੇ ਤਾਂ ਸਮਾਧੀ ਲਾਈ ਹੋਈ ਹੈ, ਰਿੱਧੀਆਂ ਸਿੱਧੀਆਂ ਕਰਕੇ। ਸਮਾਧੀ ਦਾ ਬੇਸ ਹੈ ਇੱਛਾ। ਰੋਜ਼ ਇੱਛਾ ਸੀ ਸਮਾਧੀ ਦੀ, ਜਦ ਮਾਲਾ ਫੇਰਦਾ ਸੀ ਰੋਜ਼ ਇੱਛਾ ਸੀ ਕਬੀਰ ਦੀ ਹੁੰਦੀ ਵੀ ਅੱਜ ਵੀ ਮਿਲਿਆ, ਅੱਜ ਵੀ ਮਿਲਿਆ, ਅੱਜ ਵੀ ਮਿਲਿਆ। ਉਹ ਤਾਂ ਮਿਲਿਆ ਨਹੀਂ ਸੀ ਤਾਂ ਕਹਿ ਰਿਹਾ, ਇਹ ਕਰਕੇ ਦੇਖਿਆ ਹੋਇਆ ਸੀ। ਇਸੇ ਨੇ ਜਨਮ ਗਵਾਇਆ ਸੀਗਾ, ਇੱਛਾ ਨਹੀਂ। ਜਿਹੜੀ ਇੱਛਾ ਦੀ ਭਗਤੀ ਸੀ ਉਸੇ ਨੇ ਸਗਲ ਜਨਮ ਸ਼ਿਵਪੁਰੀ ਗਵਾਇਆ, ਇਸੇ ਨੇ ਗਵਾਇਆ ਸੀ।
ਗਵਾਇਓ।
ਭਗਤੀ ਕਰਨ ਵੇਲੇ ਮਨ 'ਚ ਇੱਛਾ ਹੈ ਜੋ ਪ੍ਰਾਪਤੀ ਦੀ, ਇਸ ਕਰਕੇ ਮੁਕਤੀ ਦੀ ਵੀ ਇੱਛਾ ਨਹੀਂ ਰੱਖਣੀ। ਮੁਕਤ ਬਪਰੀ ਵੀ ਗਿਆਨੀ ਤਿਆਗਾਂ, ਜਿਹੜੇ ਗਿਆਨੀ ਨੇ ਮੁਕਤੀ ਵੀ ਤਿਆਗ ਦਿੰਦੇ। ਤਿਆਗ ਕਰਨਾ ਮੁਕਤੀ ਦਾ ਵੀ ਕਰਨਾ। ਜੇ ਪੈਸੇ ਕੋਲ ਨੇ ਤੁਹਾਡੇ ਜੇਬ 'ਚ, ਤਾਂ ਦੁਕਾਨਦਾਰ ਨੂੰ ਦਓਗੇ ਸੌਦਾ ਤਾਂ ਆਪੇ ਦਊਗਾ, ਇੱਛਾ ਕਾਹਦੀ ਰੱਖਣੀ, ਦਊ ਕਿ ਨਹੀਂ ਦਊ? ਨਹੀਂ ਦਊ ਦਾ ਕੀ ਮਤਲਬ ਜਾਂ ਤੁਹਾਡੇ ਕੋਲ ਪੈਸੇ ਨੇ?
ਨਹੀਂ ਦਊ ਤਾਂ ਤਾਂ ਹੈ ਜਿਹੜੀ ਉਹ ਭਗਤੀ ਉਹ ਜੋ ਮਿਲੇਗਾ ਕੁਝ ਨਹੀਂ ਹੈਗਾ, ਪ੍ਰਾਪਤੀ ਕੁਝ ਨਹੀਂ ਹੈਗੀ, ਤਾਂ ਸ਼ੰਕਾ ਹੈ ਮਿਲੂ ਕਿ ਨਹੀਂ ਮਿਲੂ। ਜੇ ਅਸਲੀ ਕਰੰਸੀ ਜੇਬ ਦੇ ਵਿੱਚ ਹੈ, ਬਾਜ਼ਾਰ ਗਿਆ ਕਿਵੇਂ ਨਹੀਂ ਦਊਗਾ ਦੁਕਾਨਦਾਰ, ਦੇਣਾ ਹੀ ਪਊ ਉਹਨੂੰ। ਬਸ ਜੇ ਅਸਲੀ ਨਾਮ ਕੋਲ ਹੈ ਤਾਂ ਚਾਰੇ ਪਦਾਰਥ ਮਿਲਣੇ ਹੀ ਨੇ। ਨਾਮ ਅਸਲੀ ਹੈ ਤਾਂ ਉਹਦਾ ਮਿਲਣਾ ਹੀ, ਧਨ ਜੋ ਅਸਲੀ ਹੈ, ਧਨ ਅਸਲੀ ਹੈ ਨਾ ਨਾਮ, ਤੇ ਉਹਦੇ ਖਾਤਰ ਤਾਂ ਸਭ ਕੁਝ ਮਿਲਣਾ ਹੀ ਮਿਲਣਾ। ਚਾਰੇ ਪਦਾਰਥ ਮਿਲਣੇ ਹੀ ਮਿਲਣੇ ਨੇ ਬਾਜ਼ਾਰ ਚੋਂ। ਜਿਨ੍ਹਾਂ ਕੋਲ ਖੋਟਾ ਨਾਮ ਹੈ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ ਅਜੇ ਤੱਕ। ਕਰੰਸੀ ਜੋ ਡੁਪਲੀਕੇਟ ਹੈ, ਮਿਲਣਾ ਕੀ ਸੀ? ਇਹ ਦੱਸੇ ਕੋਈ ਜਿਹਨੂੰ ਮਿਲਿਆ ਹੋਵੇ ਦੱਸ ਦੇਵੇ। ਗੁਰਬਾਣੀ ਤਾਂ ਇਹੀ ਕਹਿੰਦੀ ਹੈ ਕਿਸੇ ਨੂੰ ਕੁਝ ਨਹੀਂ ਮਿਲਿਆ, ਸਭ ਝੂਠ ਬੋਲਿਆ। ਮੈਨੂੰ ਦਰਸ਼ਨ ਹੋ ਗਿਆ, ਕਿਸੇ ਨੇ ਕੁਝ ਕਹਿਤਾ, ਕਿਸੇ ਨੇ ਕੁਝ ਕਹਿਤਾ, ਸਭ ਝੂਠ। ਹਾਂਜੀ,
ਅਹਿਨਿਸ ਅਖੰਡ ਸੁਰਹੀ ਜਾਏ,
ਐਹਨੇ ਦਿਨ ਰਾਤ ਸੁਰਤ ਟਿਕੀ ਰਹੂ, ਅਖੰਡ ਰਹੂਗੀ, ਡੋਲਦਾ ਹੀ ਨਹੀਂ ਹੈ ਮਨ। ਸੁਰਹੀ ਜਾਏ,
ਤਉ ਅਨਹਦ ਬੇਨ ਸਹਿਜ ਮੈਂ ਬਾਏ।
ਬਸ ਜਾ ਅਖੰਡ ਹੋ ਜੂ, ਸੁਰਤੀ ਟਿਕੀ ਰਹੂ, ਫਿਰ ਆਪੇ ਹੀ ਅਨਹਦ ਬੈਣ ਪ੍ਰਗਟ ਹੋ ਜੂ। ਅੰਦਰੋਂ ਤੋਂ ਨਾ ਆਪੇ ਹੀ ਸੁਣਨ ਲੱਗ ਜੂਗੀ, ਟਿਕੇ ਨੂੰ ਸੁਣਨ ਲੱਗ ਜੂਗੀ, ਇੰਨਾ ਧਿਆਨ ਟਿਕ ਜੂ, ਸੁਣਨ ਲੱਗ ਜੂ ਅੰਦਰੋਂ। ਨਾਮ ਅੰਦਰ ਹੈਗਾ, ਹਰ ਵਕਤ ਹੀ ਹੈ, ਪਰ ਧਿਆਨ ਹੀ ਨਹੀਂ ਨਾ ਟਿਕਿਆ ਸਾਡਾ। ਨਾਮ ਸਭ ਦੇ ਅੰਦਰ ਹੈ। ਨਾਮ ਨੇ ਤੇ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ ਵਿਸਰਾਮ ਦੇਹੀ ਹੈ। ਉਹ ਸਪਤ ਪਤਾਲ ਕੀ ਬਾਣੀ ਹੈ, ਅਸੀਂ ਧਿਆਨ ਨਾਲ ਨਹੀਂ ਸੁਣਦੇ। ਧਿਆਨ ਨਾਲ ਸੁਣੀਏ, ਸ਼ਾਂਤੀ ਹੋਵੇ, ਮਨ ਦੇ ਵਿੱਚ ਕੋਈ ਰਾਜਮਾਲ ਦਾ ਸ਼ੋਰ ਨਾ ਹੋਵੇ, ਇੱਛਾਵਾਂ ਨਾ ਹੋਣ, ਫਿਰ ਸੁਣ ਜਾਂਦਾ। ਔਰ ਇੱਕਦਮ ਸੁਰਤ ਟਿਕੀ ਤੇ ਨਹੀਂ ਵੀ ਇੱਕਦਮ ਇੱਛਾ ਛੱਡੀ ਤੇ ਜਦ ਸੁਣ ਜੂ, ਬਹੁਤ ਦੇਰ ਛੱਡੀਆਂ ਰਹਿਣ। ਅੱਛਾ, ਸ਼ੋਰ ਦੇ ਵਿੱਚੋਂ ਆਇਆ ਹੋਵੇ, ਕਈ ਘੰਟੇ ਦਾ ਕੰਨਾਂ ਚੋਂ ਹੀ ਸ਼ੋਰ ਹੋਈ ਜਾਂਦਾ, ਚਾਹੇ ਸ਼ੋਰ ਬੰਦ ਵੀ ਹੋ ਗਿਆ ਹੋਵੇ। ਜਿਹੜੇ ਰੇਲ ਦਾ ਦੋ ਤਿੰਨ ਦਿਨ ਸਫ਼ਰ ਕਰਦੇ ਨੇ, ਟੈਂ ਟੈਂ ਹੋ ਜਾਂਦੀ ਹੈ ਕੰਨਾਂ 'ਚ, ਖੜਕਾ ਹੁੰਦਾ ਨਾ, ਆਵਾਜ਼ 'ਚ ਰਹਿੰਦੇ ਨੇ ਜਿਹੜੇ। ਇਸ ਕਰਕੇ ਉਹਦੇ ਬਾਅਦ ਵੀ ਕੁਛ ਕਾਫੀ ਟਾਈਮ ਤਾਂ ਲੱਗਦਾ। ਬਾਹਰਲੀ ਆਵਾਜ਼ ਜਿਹੜੀ ਹੁੰਦੀ ਹੈ ਉਹ ਕੰਨਾਂ 'ਚੋਂ ਗੂੰਜ ਤੇ ਹਟਦੀ ਨਹੀਂ ਹੈ। ਬਾਹਰ ਤਾਂ ਫਿਰ ਵੀ ਆਵਾਜ਼ ਰਹਿੰਦੀ ਹੋਈ ਹੈ, ਕੰਨ ਵੀ ਖੁੱਲੇ ਨੇ, ਜੋ ਕਿ ਤਾਂ ਹੀ ਕੰਨਾਂ ਦੇ ਵਿੱਚ ਰੂੰ ਪਾਉਂਦੇ ਹੁੰਦੇ ਸੀ ਬਾਹਰਲੀ ਆਵਾਜ਼ ਨਾ ਸੁਣੇ। ਬਾਹਰਲੀ ਆਵਾਜ਼ ਤਾਂ ਥੋੜ੍ਹਾ ਧਿਆਨ ਨਾਲ ਸੁਣਦੀ ਹੈ, ਜੇ ਸੁਰਤ ਕੰਨਾਂ ਜਾਂਦੀ ਹੈ ਤਾਂ ਸੁਣਦੀ ਹੈ। ਬਾਹਰਲੀ ਆਵਾਜ਼ ਕਿਵੇਂ ਸੁਣ ਜੂ? ਉਹ ਤ੍ਰਿਕੁਟੀ ਬਹਿ ਕੇ ਜਦ ਬੈਠਾ ਰਹੂਗਾ, ਤ੍ਰਿਕੁਟੀ ਤਾਂ ਸੁਣੂ ਬਾਹਰਲੀ ਆਵਾਜ਼। ਕੰਨਾਂ 'ਚ ਬੁੱਝੇ ਦੇਣੇ ਹੀ ਪੈਣਗੇ। ਫਰੀਦ ਵੀ ਕਹਿੰਦਾ ਕੰਨੀ ਬੁੱਝੇ ਦੇ ਰਹਾ। ਹਾਂਜੀ।